ਮੈਨੂੰ ਬਹੁਤ ਹੀ ਅੱਜ ਖੁਸ਼ੀ ਹੈ ਜੀ ਔਰ ਮੈਂ ਤੁਹਾਡੇ ਜ਼ਰੀਏ ਵੀ ਸਾਰੇ ਵੂਮਨ ਨੂੰ ਹੈਪੀ Women's Day ਦੀ ਗ੍ਰੀਟਿੰਗਸ ਦਿੰਦਾ ਔਰ ਵਧਾਈਆਂ ਦਿੰਦਾ। ਔਰ ਅੱਜ ਜਿਹੜਾ ਫੰਕਸ਼ਨ ਹੋਇਆ, ਬਹੁਤ ਚੰਗੀ ਤਰ੍ਹਾਂ ਇਹ ਆਰਗੇਨਾਈਜ਼ ਕੀਤਾ ਗਿਆ। ਵੀਸੀ ਤੋਂ ਵੀਸੀ ਸਾਹਿਬ ਨੇ ਬੜਾ ਪਰਸਨਲ ਇੰਟਰਸਟ ਲੈ ਕੇ ਕੀਤਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸਾਡੇ ਡੀਸੀ ਸਾਹਿਬ ਜੋਰਵਾਲ ਸਾਹਿਬ ਨੇ। ਔਰ ਇਹ ਬੜਾ ਇਨਫੋਰਮੇਟਿਵ ਫੰਕਸ਼ਨ ਸੀਗਾ। ਸਾਰੇ ਜਿਹੜੇ ਸਪੀਕਰ ਹੈ, ਬੜਾ ਚੰਗਾ ਬੋਲੇ। ਇੱਕ ਪ੍ਰੈਜੈਂਟੇਸ਼ਨ ਵੀ ਦਿੱਤੀ ਗਈ ਕਿ ਕਿਸ ਤਰ੍ਹਾਂ ਸਾਡੇ ਦੇਸ਼ ਵਿੱਚ ਵੂਮਨ ਐਮਪਾਵਰਮੈਂਟ ਵੱਧ ਰਹੀ ਹੈ ਔਰ ਕਈ ਚੀਜ਼ਾਂ 'ਚ ਅਸੀਂ ਵਰਲਡ ਐਵਰੇਜ ਤੋਂ ਵੀ ਅੱਗੇ ਨਿਕਲ ਚੁੱਕੇ ਹਾਂ। ਜਿਸ ਤਰ੍ਹਾਂ ਕਿ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦਿੰਦਾ ਕਿ ਜਿਹੜੇ ਪਾਇਲਟ ਹੈ, ਵਰਲਡ ਦੀ ਐਵਰੇਜ 5 ਪੁਆਇੰਟ ਕੁਝ ਪਰਸੈਂਟ ਆ, ਆਪਣੀ ਇੰਡੀਆ ਦੀ ਐਵਰੇਜ 15% ਹੈ। ਸੋ ਔਰ ਪਾਰਲੀਮੈਂਟ ਵਿੱਚ ਵੀ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨਾਂ ਬਿੱਲ ਪਾਸ ਹੋਇਆ ਸੀ ਕਿ 50% of MPs will be women. ਉਹ ਹਲੇ ਟਾਈਮ ਲੱਗਣਾ ਹੈ ਉਹਨੂੰ ਇੰਪਲੀਮੈਂਟ ਹੁੰਦੇ, ਪਰ ਚਲੋ ਪ੍ਰੋਸੈਸ ਤਾਂ ਚਾਲੂ ਹੋਇਆ।
ਜੀ ਸਰ, ਇੱਕ ਕਾਰਪੋਰੇਸ਼ਨ ਦਫ਼ਤਰ ਤਾਲਾ ਲਗਾਉਣ ਦੇ ਮਾਮਲੇ ਵਿੱਚ ਸਾਬਕਾ ਮੰਤਰੀ ਆਸ਼ੂ ਬਿੱਟੂ ਸਣੇ ਚਾਰਜਸ਼ੀਟ ਦਾਖਲ ਕੀਤੀ ਗਈ, ਕਿਵੇਂ ਸਮਝਦੇ ਹੋ ਤੁਸੀਂ?
ਅੱਜ Women's Day ਹੈ, ਮੇਰੇ ਖਿਆਲ ਆਪਾਂ ਵੂਮਨ ਤੱਕ ਰੱਖੀਏ, ਇਹ ਬਾਕੀ ਸਵਾਲ ਚੱਲਦੇ ਰਹਿੰਦੇ। ਡੀਸੀ ਸਾਹਿਬ ਦਾ।
ਕਨਸਟੀਟਿਊਸ਼ਨ ਸਰ, ਕਨਸਟੀਟਿਊਸ਼ਨ ਦੀ ਕਾਪੀਜ਼ ਵੀ ਸਰ।
ਇਹ ਜਿਹੜਾ ਕਨਸਟੀਟਿਊਸ਼ਨ ਹੈ, ਇੰਡੀਆ ਦੀ ਕਾਪੀ ਹੈ ਜੀ, ਇਹ ਸਿਰਫ ਪਾਰਲੀਮੈਂਟ ਵਿੱਚ ਮਿਲਦੀ ਹੈ ਔਰ ਇਹ ਕੈਲੀਗ੍ਰਾਫਿਕਲੀ ਰਿਟਨ ਹੈ ਔਰ ਇਹ ਬੜੀ ਇਨਫੋਰਮੇਟਿਵ ਹੈਗੀ ਹੈ। ਇਹ ਦੇਖੋ, ਇਹ ਇੱਕ ਤਰ੍ਹਾਂ ਦੀ ਹੋਲੀ ਬੁੱਕ ਹੈ ਆਪਣੀ ਡੈਮੋਕ੍ਰੇਸੀ ਲਈ। ਇਹਦੀ ਹੋਈ ਕਸਮ ਖਾ ਕੇ ਸਾਰੇ ਮੈਂਬਰ ਪਾਰਲੀਮੈਂਟ ਬਣਦੇ ਆ, ਸਾਰੇ ਆਪਣੇ ਜਿਹੜੇ ਲੈਜਿਸਲੇਟਰ ਇਲੈਕਟ ਹੁੰਦੇ, ਚਾਹੇ ਪ੍ਰਾਈਮ ਮਿਨਿਸਟਰ ਸਾਹਿਬ ਹੈ, ਪ੍ਰੈਜ਼ੀਡੈਂਟ ਸਾਹਿਬ ਹੈ। ਸੋ ਮੈਂ ਇਹ ਚਾਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਪਤਾ ਲੱਗੇ ਔਰ 100 ਕਾਪੀ ਅੱਜ ਮੈਂ ਡਿਪਟੀ ਕਮਿਸ਼ਨਰ ਦੇ ਸਾਹਿਬ ਨੂੰ ਦਿੱਤੀ ਹੈ। ਇਹ ਸਕੂਲਾਂ ਵਿੱਚ, ਸੀਨੀਅਰ ਸੈਕੰਡਰੀ ਸਕੂਲ ਤੇ ਜਿਹੜੀਆਂ ਪਬਲਿਕ ਲਾਇਬ੍ਰੇਰੀਜ਼ ਹੈ, ਉਹਦੇ ਚ ਵੰਡਣਗੇ। ਜੇ ਹੋਰ ਵੀ ਕੁਝ ਘਟ ਗਈਆਂ ਜਾਂ ਹੋਰ ਚਾਹੀਦੀਆਂ ਹੋਣਗੀਆਂ ਤੇ ਮੈਂ ਇਹਨਾਂ ਦਾ ਇੰਤਜ਼ਾਮ ਕਰਕੇ ਦਊਂਗਾ। ਹਾਂਜੀ।
ਸਰ, ਇੱਕ ਤੁਸੀਂ ਇੱਕ ਸਿਵਲ ਹਸਪਤਾਲ ਦੌਰਾ ਕੀਤਾ, ਤੁਸੀਂ ਕਿਹਾ ਜਲਦੀ ਹੀ ਕੇਜਰੀਵਾਲ ਸਾਹਿਬ ਉਦਘਾਟਨ ਕਰਨਗੇ। ਸਰ, ਕਿੱਥੇ ਕੁ ਸਥਿਤੀ ਪਹੁੰਚੀ ਹੈ ਹਲੇ?
ਆਲਮੋਸਟ ਕੰਪਲੀਟ ਹੈ ਜੀ, ਅਗਲੇ ਹਫਤੇ ਡਿਟੇਲਸ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ।
ਜੀ, ਅਸੀਂ ਅੱਜ ਮਾਨਯੋਗ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਜੀ, ਮੈਂਬਰ ਰਾਜ ਸਭਾ, ਉਹਨਾਂ ਦੀ ਅਗਵਾਈ ਹੇਠ ਅੱਜ ਅਸੀਂ Women's Day ਤੇ ਪੀਏਯੂ ਦੇ ਵਿੱਚ ਅਸੀਂ ਫੰਕਸ਼ਨ ਕੀਤਾ ਹੈਗਾ। ਇਹ ਜਿਹੜਾ ਅੱਜ ਅਸੀਂ ਫੰਕਸ਼ਨ ਕੀਤਾ ਹੈ, ਇਹਦੇ ਵਿੱਚ ਅਸੀਂ ਵਿਮਨ ਰਾਈਟਸ ਬਾਰੇ ਜਾਣੂ ਕਰਾਇਆ। ਨਾਲ ਹੀ ਜਿਹੜਾ ਐਮਪੀ ਸਾਹਿਬ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਜੇ ਪਬਲਿਕ ਲਾਇਬ੍ਰੇਰੀਜ਼ ਦੇ ਵਿੱਚ ਕਨਸਟੀਟਿਊਸ਼ਨ ਜਿਹੜੀ ਪਾਰਲੀਮੈਂਟ ਦੇ ਵਿੱਚ ਜਿਹੜੀ ਕਾਪੀ ਮਿਲਦੀ ਹੈ, which is a special copy, ਉਹ ਮੁਹੱਈਆ ਕਰਾਈ ਹੈ। ਅਸੀਂ ਹੋਰ ਵੀ ਜਿਹੜੀ ਹੈਗੀ ਡਿਮਾਂਡ ਹਰ ਸਰਕਾਰੀ school, senior secondary school, high school ਦੇ ਵਿੱਚ ਇਹ ਭੇਜਾਂਗੇ। ਨਾਲ ਹੀ ਅਸੀਂ ਇੱਕ ਇੱਥੇ ਸੈਮੀਨਾਰ ਵੀ ਆਰਗੇਨਾਈਜ਼ ਕੀਤਾ ਹੈ, ਲੈਕਚਰ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਕਨਸਟੀਟਿਊਸ਼ਨ ਤੇ ਵਿਮਨ ਰਾਈਟਸ ਕਿਸ ਤਰ੍ਹਾਂ ਇੰਟਰਮਿੰਗਲ ਹੁੰਦੇ ਹੈ ਤੇ ਕਿਸ ਤਰ੍ਹਾਂ ਜਿਹੜੇ ਆਪਣੇ ਫੀਮੇਲਸ ਹੈ, ਉਹਨਾਂ ਦੇ ਰਾਈਟਸ ਨੂੰ ਕਿਸ ਤਰ੍ਹਾਂ ਐਕਸਰਸਾਈਜ਼ ਕੀਤਾ ਜਾਣਾ ਹੈ, ਕੀ ਕੁਝ ਆਪਣੇ ਲੀਗਲ ਪ੍ਰੋਵੀਜ਼ਨਸ ਹੈ, ਉਹ ਦੱਸਿਆ ਗਿਆ ਹੈ। ਤੇ ਮੈਨੂੰ ਬਹੁਤ ਖੁਸ਼ੀ ਹੈ ਤੇ ਸਾਰੇ ਜਿਹੜੇ ਹੈਗੇ ਲੁਧਿਆਣਾ ਦੇ, ਜ਼ਿਲ੍ਹੇ ਲੁਧਿਆਣਾ ਦੇ ਆਪਣੇ ਸਾਰੇ ਵਿਮਨ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। Thank you.